ਪੰਜਾਬ ਸਰਕਾਰ ਵੱਲੋਂ ਪੰਜਾਬ ਦੀਆਂ ਮੰਡੀਆਂ ਦਾ ਦਦਾ ਹਾਲਾਤ ਸੁਧਾਰਨ ਵਾਸਤੇ ਅਨੇਕਾਂ ਉਪਰਾਲੇ ਕੀਤੇ ਜਾਂਦੇ ਨੇ ਜਿੱਥੇ ਅੱਜ ਹੁਸ਼ਿਆਰਪੁਰ ਦੀ ਮੰਡੀ ਵਿੱਚ ਮੈਂਬਰ ਆਫ ਪਾਰਲੀਮੈਂਟ ਹੁਸ਼ਿਆਰਪੁਰ ਦੇ ਡਾਕਟਰ ਰਾਜਕੁਮਾਰ ਤੇ ਵਿਧਾਇਕ ਹੁਸ਼ਿਆਰਪੁਰ ਬ੍ਰਹਮਸ਼ੰਕਰ ਜਿੰਪਾ ਦੇ ਵੱਲੋਂ ਹੁਸ਼ਿਆਰਪੁਰ ਦਦਾ ਮੰਡੀ ਦੇ ਵਿੱਚ ਆਰਤੀਆਂ ਨਾਲ ਮੀਟਿੰਗ ਕੀਤੀ ਗਈ ਜਿਸ ਵਿੱਚ ਉਹਨਾਂ ਦੇ ਵੱਲੋਂ ਆਰਤੀਆਂ ਦੀਆਂ ਸਮੱਸਿਆਵਾਂ ਸੁਣਿਆ ਗਿਆ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਸਰਕਾਰ ਹਰ ਤਰ੍ਹਾਂ ਦੇ ਨੰਨਾ ਉਹਨਾਂ ਨਾਲ ਹੈ ਤੇ ਜਲਦੀ ਹੀ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ ਤਾਂ ਜੋ ਮੰਡੀ ਵਿਚ ਆਉਣ ਦੇ ਲੋਕਾਂ ਨੂੰ ਜਾਂ ਆੜਤੀਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਅੱਜ ਮੰਡੀਕਰਨ ਦੇ ਪ੍ਰਬੰਧਾਂ ਦਾ ਤੇ ਵਿਕਾਸ ਦੇ ਕੰਮਾਂ ਦਾ ਜਾਇਜ਼ਾ ਲੈਣ ਲਈ ਉਚਿਤੇ ਤੌਰ ਤੇ ਇੱਕ ਖਾਸ ਮੀਟਿੰਗ ਬੁਲਾਈ ਗਈ ਜਿਸ ਦੇ ਵਿੱਚ ਸਾਡੇ ਬ੍ਰਹਮਸ਼ੰਕਰ ਜੀ ਪਾਜੀ ਐਮ ਐਲ ਏ ਸਾਹਿਬ ਐਕਸ ਕੈਬਨਟ ਮਿਨਿਸਟਰ ਪੰਜਾਬ ਔਰ ਚੇਚੀ ਜੀ ਸਾਡੇ ਨਵਨਯੁਕਤ ਸਾਡੇ ਚੇਅਰਮੈਨ ਸਾਹਿਬ ਉਹ ਚੇਤੇ ਤੌਰ ਤੇ ਮੌਜੂਦ ਹੋਏ ਸਾਡੇ ਮੇਅਰ ਸਾਹਿਬ ਮੌਜੂਦ ਨੇ ਸ਼ਿੰਦਾ ਭਾਜੀ ਔਰ ਬੋਬੀ ਜੀ ਸਾਡੇ ਚੇਅਰਮੈਨ ਸਾਹਿਬ ਕੋਆਪਰੇਟਿਵ ਪਾਕ ਨੇ ਔਰ ਹੋਰ ਮੇਰੇ ਸਾਥੀ ਸਾਡੇ ਸਾਡੇ ਡਿਪਾਰਟਮੈਂਟ ਕੋ ਡੀਐਮਓ ਸਾਹਿਬ ਮੌਜੂਦ ਨੇ ਐਕਸ਼ਨ ਸਾਹਿਬ ਮੌਜੂਦ ਨੇ ਸੈਕਟਰੀ ਤੇ ਜਿੰਨੇ ਵੀ ਮੇਰੇ ਸਾਰੇ ਵੀ ਸਾਡੇ ਆਰਤੀ ਭਰਾ ਬੈਠੇ ਆ ਸਾਡੇ ਕਾਉਂਸਲਰ ਸਾਹਿਬਾਨ ਬੈਠੇ ਆ ਸੋ ਅੱਜ ਖਾਸ ਤੌਰ ਤੇ ਚਰਚਾ ਕੀਤੀ ਗਈ ਇਸ ਜੋ ਸਮੱਸਿਆਵਾਂ ਆ ਰਹੀਆਂ ਉਸ ਦੇ ਬਾਰੇ ਵਿਸਤਾਰ ਦੇ ਨਾਲ ਸਾਰਿਆਂ ਨੂੰ ਦੱਸਿਆ ਗਿਆ ਤੇ ਅੱਜ ਖਾਸ ਤੌਰ ਤੇ ਖੁਸ਼ੀ ਦੀ ਖਬਰ ਇਹ ਹੈ ਕਿ ਮੰਡੀ ਦੇ ਵਿਕਾਸ ਦੇ ਕੰਮਾਂ ਦੇ ਲਈ ਕਾਫੀ ਵੱਡੀ ਰਾਸ਼ੀ ਜਿਹੜੀ ਹੈ 5 ਕਰੋੜ ਦੇ ਕਰੀਬ ਜਿਹੜੀ ਰਾਸ਼ੀ ਹੈ ਉਹ ਸਾਡਾ ਜਿਹੜਾ ਬਜਟ ਹੈ ਪੰਜਾਬ ਦਾ ਉਹਦੇ ਵਿੱਚ ਉਹ ਪ੍ਰੋਵੀਜ਼ਨ ਹੈ ਤੇ ਬਹੁਤ ਜਲਦੀ ਸਾਡੇ ਐਮਐਲਏ ਸਾਹਿਬ ਇਥੋਂ ਹੁਸ਼ਿਆਰਪੁਰ ਤੋਂ ਸਾਡੇ ਵਿਧਾਇਕ ਨੇ ਜਿੰਪਾ ਜੀ ਤੇ ਰਵਜੋਤ ਜੀ ਸਾਡੇ ਸ਼ਾਮਚਰਾਸੀ ਦੇ ਜਿਹੜੇ ਕੈਪੀਟਲ ਉਹਨਾਂ ਦੇ ਜਿੰਨੇ ਪਿੰਡ ਉਹਦੇ ਸ਼ਾਮਚਰਾਸੀ ਦੇ ਵਿੱਚ ਪਿੰਡ ਆਉਂਦੇ ਨੇ ਸੋ ਵਿਕਾਸ ਦੇ ਕੰਮ ਜਿਹੜੇ ਉਹ ਬਹੁਤ ਜਲਦੀ ਜਿਹੜੇ ਇੱਥੇ ਸ਼ੁਰੂ ਹੋ ਰਹੇ ਤੇ ਜੋ ਵੀ ਸਾਰੇ ਸੀਵਰੇਜ ਦਾ ਜੋ ਸਮੱਸਿਆ ਉਸ ਦੇ ਬਾਰੇ ਜਾਣਕਾਰੀ ਲਈ ਗਈ ਔਰ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੈ ਸੜਕਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਸੜਕਾਂ ਖਾਸ ਤੌਰ ਤੇ ਜਿਹੜੀਆਂ ਲੱਕ ਵਾਲੀਆਂ ਸੜਕਾਂ ਕਿਉਂਕਿ ਮੰਡੀ ਦੇ ਵਿੱਚ ਪਾਣੀ ਇਹ ਵਾਰ ਜਮਾ ਹੋ ਜਾਂਦਾ ਸੋ ਕੰਕਰੀਟ ਰੋਡਸ ਦਾ ਜਿਹੜਾ ਪਲਾਨ ਤਿਆਰ ਕੀਤਾ ਗਿਆ ਤੇ ਸ਼ਾਮ ਨੂੰ ਸਾਡੇ ਚੀਫ ਇੰਜੀਨੀਅਰ ਸਾਹਿਬ ਵੀ ਚਿੱਤੇ ਤੌਰ ਤੇ ਜਾਇਦਾ ਲੈਣ ਆ ਰਹੇ ਨੇ ਜਤਿੰਦਰ ਭੰਗੂ ਜੀ ਤੇ ਸਾਡੀ ਕੋਸ਼ਿਸ਼ ਹੈ ਵੀ ਮੰਡੀ ਨੂੰ ਅਸੀਂ ਬਿਹਤਰ ਬਣਾਈਏ ਤਾਂ ਕਿ ਸਾਡੇ ਜਿਹੜੇ ਕਿਸਾਨ ਵੀਰ ਸਾਡੇ ਆੜਤੀ ਵੀਰ ਜਿੰਨੇ ਵੀ ਇੱਥੇ ਕੰਮ ਕਰਦੇ ਆ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ ਚਾਹੇ ਕੋ ਵਾਸ਼ਰੂਮ ਦੀ ਪ੍ਰੋਬਲਮ ਹੈ ਜਾਂ ਹੋਰ ਜਿੰਨੀਆਂ ਵੀ ਫੜੀਆਂ ਦੀ ਪ੍ਰੋਬਲਮ ਹੈ ਕੋਈ ਵੀ ਸਮੱਸਿਆ ਉਹਨਾਂ ਨੂੰ ਸਾਰਿਆਂ ਨੂੰ ਮੈਂ ਭਰੋਸਾ ਦਵਾਉਣਾ ਕਿ ਆਪਾਂ ਜਿਹੜੀਆਂ ਸਮੱਸਿਆਵਾਂ ਇਹ ਜਲਦੀ ਹੱਲ ਕਰਾਂਗੇ ਥੈਂਕ ਯੂ ਸਰ ਮੰਡੀ ਦੇ ਵਿੱਚ ਸੁਰਗਜੀ ਬਹੁਤ ਹੱਤ ਦੇਣੀ ਹੁੰਦਾ ਲੋਕਾਂ ਤੇ ਇੱਕ ਜੇ ਸੌਜੀ ਮੰਡੀ ਲੱਗਦੀ ਆ ਤਾਂ ਕੋਰੇ ਦੇ ਬਹੁਤ ਢੇਰ ਲੱਗਦੇ ਨੇ ਕੋਈ ਸਫਾਈ ਨਹੀਂ ਕੀਤੀ ਜਾ ਰਹੀ ਤੇ ਪਾਣੀ ਲੰਮਾ ਹਾਸਾ ਤੱਕ ਪਏ ਰਹਿੰਦੇ ਨੇ ਹਾਂ ਉਹ ਉਹੀ ਵਿਚ ਉਹੀ ਗਲਤ ਕਰਨਾਂ ਦੇ ਵਿੱਚ ਪਾਣੀ ਜਾਂਦਾ ਜਾਂਦਾ ਮੈਂ ਉਹੀ ਤੁਹਾਨੂੰ ਕਿਹਾ ਵੀ ਅੱਜ ਜਿਹੜੀ ਚਰਚਾ ਮੈਂ ਮੰਡੀ ਦੇ ਜਿੰਨੇ ਵੀ ਕੰਮ ਹੋਣ ਵਾਲੇ ਆ ਜਾਂ ਬਹੁਤ ਦੇਰ ਤੋਂ ਲਟਕ ਰਹੇ ਆ ਉਹਨਾਂ ਕੰਮਾਂ ਬਾਰੇ ਜਾਣਕਾਰੀ ਵੀ ਲਈ ਤੇ ਉਹਨਾਂ ਨੂੰ ਜਲਦੀ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਸਾਡੇ ਮਿਸਟਰ ਖੁਨੀਆ ਸਾਹਿਬ ਨੇ ਲਗਾਤਾਰ ਕਿਉਂਕਿ ਇਹ ਪ੍ਰੋ ਫਾਰਮਰ ਸਰਕਾਰ ਹੈ ਉਹ ਵਪਾਰੀਆਂ ਦੇ ਨੇ ਆਪਣੇ ਖਾਸ ਤੌਰ ਤੇ ਆਰਥਿਕੀਆਂ ਲਈ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਸਰਕਾਰ ਦੀ ਪ੍ਰਾਇੋਰਟੀ ਚ ਹੈ। ਔਰ ਤਕਰੀਬਨ ਡਾਕਟਰ ਸਾਹਿਬ ਪਹਿਲਾਂ ਵੀ ਇੱਥੇ ਬਹਿ ਕੇ ਗਏ ਸੀ ਸਾਡੇ ਮਾਨਯੋਗ ਐਮਪੀ ਸਾਹਿਬ ਡਾਕਟਰ ਆਸ਼ਕਮਰ ਜੀ ਔਰ ਮੈਂ ਵੀ ਵੀ 15 ਤੋਂ 20 ਦਿਨ ਪਹਿਲਾਂ ਆ ਕੇ ਸਾਰਿਆਂ ਨਾਲ ਮੀਟਿੰਗ ਕਰਕੇ ਗਿਆ ਸੀ ਆਪਣੇ ਆਰਥਿਕ ਸੇਵਾ ਨਾਲ ਔਰ ਅਚੇਚੇ ਤੌਰ ਤੇ ਸੀ ਜਿਹੜੀਆਂ ਇੱਥੇ ਦੀਆਂ دشਵਾਰੀਆਂ ਅਸੀਂ ਦੇਖ ਰਿਆ ਸੀ ਲਗਾਤਾਰ ਉਦੇ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ دشਵਾਰੀਆਂ ਆਈਆਂ ਸਬਜੀ ਮੰਡੀ ਦਾ ਜਿੱਦਾਂ ਅਸੀਂ ਕੂੜੇ ਦੀ ਗੱਲ ਉਹਦੇ ਅਸੀਂ ਲਗਾਤਾਰ ਕਿਉਂਕਿ ਕਾਰਪੋਰੇਸ਼ਨ ਵੀ ਪੈਂਦੀ ਹੈ ਇਹਨਾਂ ਨੇ ਉਹਦੇ ਲਈ ਲਗਾਤਾਰ ਮੈਂ ਇੰਟੈਕ ਰਿਆਂ ਸਾਰੀ ਸਬਜੀ ਮੰਡੀ ਦੇ ਨਾਲ ਔਰ ਤਕਰੀਬਨ 5 ਕਰੋੜ ਦੀ ਰਾਸ਼ੀ ਜੜੀ ਹੈ ਔਰ ਸਪੈਸ਼ਲੀ ਅਸੀਂ ਅੱਜ ਇਹਨਾਂ ਦੇ ਚੀਫ ਇੰਜੀਨੀਅਰ ਸਾਹਿਬ ਨੂੰ ਵੀ ਬੁਲਾਇਆ ਸਾਮ ਸ਼ਾਮ ਨੂੰ ਸਾਰੇ ਆਫੀਸਰਸ ਨੂੰ ਲੈ ਕੇ ਜਿੱਦਾਂ ਇਹਨਾਂ ਨੇ ਕਿਹਾ ਵੀ ਪਾਣੀ ਦੀ ਸਮੱਸਿਆ ਦੱਸੀ ਸੀ ਕਿ ਬਾਹਰ ਰੋਡ ਉੱਚੀ ਹੈ ਤੇ ਇਧਰੋਂ ਨੀਵਾ ਹੈ ਤੇ ਉਹ ਪਾਣੀ ਦੀ ਲਈ ਵੀ ਪਹਿਲਾਂ ਤੁਹਾਨੂੰ ਪ੍ਰੋਵੀਜ਼ਨ ਚਾਹੀਦਾ ਤਵੇ ਰੋਡ ਟਿਕੇ ਰੋਡ ਦਾ ਮੇਨ ਟੁੱਟਣ ਦਾ ਕਾਰਨ ਵੀ ਇੱਥੇ ਰਹੀ ਸਾਹਮਣੇ ਆਇਆ ਹੈ ਸਗਾ ਔਰ ਉਹਨੂੰ ਅਸੀਂ ਕੰਕਰੀਟ ਦੀ ਬਣਾਉਣ ਲਈ ਔਰ ਸਾਰੇ ਪ੍ਰੋਵੀਜ਼ਨ ਵਿੱਚ ਲੈਣ ਲਈ ਔਰ ਇਹਨਾਂ ਦੇ ਕੁਝ ਰਿਕੁਆਇਰਡ ਹੈ ਸ਼ੈੱਡ ਜਿੱਦਾਂ ਚਾਹੁੰਦੇ ਸੀਗੇ ਕਿ ਸਾਨੂੰ ਇੱਕ ਆਲੂ ਪਿਆਜ਼ ਲਿਖ ਲੱਗ ਸ਼ੈੱਡ ਮਿਲ ਜਵੇ ਉਹਦੇ ਲਈ ਵੀ ਅਸੀਂ ਇਹਨਾਂ ਨੇ ਜਿਹੜਾ ਹੈਗਾ ਸੈਪਰੇਟ ਜਿਹੜਾ ਅਸੀਂ ਪ੍ਰੋਵੀਜ਼ਨ ਕਰ ਰਹੇ ਹਾਂ ਜੋ ਵੀ ਲੋੜ ਪੈਗੀ ਜ਼ਰੂਰ ਕਰਾਂਗੇ ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕਿਸੇ ਵੀ ਜਿੱਥੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਹੋਵੇ ਔਰ ਸਾਡੇ ਵਪਾਰੀਆਂ ਨੂੰ ਕਿਸੇ ਔਰ ਇਸ ਮੰਡੀ ਸਬਜੀ ਮੰਡੀ ਨੂੰ ਸੀ ਬਹੁਤ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਆ ਸਾਡੇ ਨਾਜ਼ੁਕ ਜਿਹੜੇ ਹੈ ਚੇਅਰਮੈਨ ਸਾਹਿਬ ਵੀ ਇੱਥੇ ਮੌਜੂਦ ਹੈ ਔਰ ਇਸ ਨੂੰ ਬਹੁਤ ਵਧੀਆ ਕਰਾਂਗੇ ਸਾਰਿਆਂ ਨਾਲ ਲੈ ਕੇ ਕਰਾਂਗੇ ਔਰ ਸਾਰੇ ਅਫਸਰ ਸਹਿਬਾਨ ਨੂੰ ਇੱਕ ਗੱਲ ਕਹੀ ਹੈ ਵੀ ਆਪਾਂ ਸਬਜ਼ੀ ਮੰਡੀ ਜਿਹੜੇ ਵੇਲੇ ਵਪਾਰ ਕਰੇ ਇਹਨਾਂ ਨੂੰ ਨਾਲ ਲੈ ਕੇ ਜਿਹੜੇ ਕੋਈ ਵੀ ਨਵੀਂ ਡਿਵੈਲਪਮੈਂਟ ਕਰਦੇ ਇਹਨਾਂ ਨੂੰ ਵੀ ਨਾਲ ਲੈ ਕੇ ਪੁੱਛਿਆ ਜਾਵੇ ਤਾਂ ਕਿ ਕੱਲ ਨੂੰ ਇਹ ਨਾ ਹੋਵੇ ਵੀ ਜੀ ਇੱਥੇ ਸਾਡਾ ਜਿੱਦਾਂ ਉਹਨਾਂ ਨੇ ਸੀ ਵੀ ਇਹਦੀ ਗੱਲ ਕੀਤੀ 9 ਇੰਚ ਦੀਆਂ ਪਾਈਪਾਂ ਪਈਆਂ ਤੇ ਇਹਨਾਂ ਨੇ ਫਿਰ ਟੈਕਨੀਕਲੀ ਦੇਖਣਾ ਹੈਗਾ ਔਰ ऐसे दी कोई कमी ਨਹੀਂ ਹੈ ਅਸੀਂ ਰਲ ਕੇ ਜਿਹੜਾ ਫੰਡਿੰਗ ਹੈ तकरीबन 5 ਕਰੋੜ ਦੀ ਆ ਜਾਣੀ ਹੈ ਉਹਦੇ ਵਿੱਚ ਜੋ ਵੀ ਵੈਸਟ ਹੋਊਗਾ ਕਰਾਂਗੇ